ਹੈਲੋ ਜੀ, ਹੈਲੋ ਜੀ, ਸਤਿ ਸ੍ਰੀ ਅਕਾਲ। ਸਾਡੇ ਚੈਨਲ Harbans Bath boutique ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਲਾਈਨਿੰਗ ਵਾਲੀ ਸਲਵਾਰ ਦੀ ਕਟਿੰਗ ਕਰਨਾ, ਵੀ ਆਪਾਂ ਸਲਵਾਰ ਕੱਟ ਕੇ ਇਹ ਤੋਂ ਬਾਅਦ ਲਾਈਨਿੰਗ ਕਿਵੇਂ ਕੱਟਣੀ ਆ, ਉਹਦਾ ਸਾਰਾ ਤੁਹਾਨੂੰ ਫੁੱਲ ਡਿਟੇਲ ਨਾਲ ਤਰੀਕਾ ਦੱਸਾਂਗੇ ਜੀ। ਤੇ ਇਹ ਆਪਣੇ ਕੋਲੇ ਜੀ ਕੱਪੜਾ, ਇਹ ਆਪਣੇ ਕੋਲੇ ਲਾਈਨਿੰਗ ਦਾ ਕੱਪੜਾ, ਇਹ ਆਪਣੇ ਕੋਲੇ ਫੈਬਰਿਕ ਆ। ਤੇ ਇਹਦਾ ਹੁਣ ਆਪਾਂ ਪਹਿਲਾਂ ਨਾਪ ਦੱਸਦੇ ਹਾਂ ਤੁਹਾਨੂੰ, ਨਾਲੇ ਤਾਂ ਕੱਪੜਾ ਦੱਸਦੇ ਹਾਂ ਵੀ ਕਿੰਨਾ ਗਾ। ਦੇਖੋ ਜੀ, ਇਹ ਆਪਣੇ ਕੋਲੇ ਅਠਤਾਲੀ ਆ ਸਾਰਾ ਟੋਟਲ, ਉਨਤਾਲੀ ਤੱਕ ਦੇਖੋ ਇੱਕ ਇੰਚ ਹੁੰਦਾ, ਇਹ ਢਾਈ ਮੀਟਰ ਕੱਪੜਾ ਆਪਣੇ ਕੋਲੇ। ਇਸ ਤਰ੍ਹਾਂ ਆਪਾਂ ਕਮੀਜ਼ ਦੀ ਲਾਈਨਿੰਗ ਲਾ ਲਈ ਸੀ, ਇਹਦੇ ਵਿੱਚੋਂ ਜਿਹੜਾ ਬਾਕੀ ਬਚ ਗਿਆ ਕੱਪੜਾ ਸੀਗਾ, ਉਹ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਕਿਸ ਤਰ੍ਹਾਂ ਵਿਛਾਉਣਾ ਤੇ ਕਿਵੇਂ ਇਹਦੇ ਪਾਰਟ ਕੱਢਣੇ ਨੇ, ਉਹ ਸਾਰਾ ਤਰੀਕਾ। ਹੁਣ ਸਭ ਤੋਂ ਪਹਿਲਾਂ ਤੁਹਾਨੂੰ ਦੱਸਦੇ ਹਾਂ ਜੀ ਸਲਵਾਰ ਦੀ ਲੰਬਾਈ ਆਪਣੇ ਕੋਲੇ ਛੱਤੀ ਦੀ ਟੋਟਲ ਤਿਆਰ ਕਰਨੀ ਆ ਤੇ ਬਾਈ ਇਹਨਾਂ ਦੀ ਬੈਲਟ ਲਗਾਉਣੀ ਆ, ਤੇ ਉਹਦੇ ਹਿਸਾਬ ਦੇ ਤੁਹਾਨੂੰ ਸਾਰਾ ਕੁਝ ਦੱਸਾਂਗੇ। ਜਿਵੇਂ ਆਪਣੇ ਕੋਲੇ ਛੱਤੀ ਆ, ਉਹਦੇ ਵਿੱਚੋਂ ਪੰਜ ਦੀ ਆਪਾਂ ਬੈਲਟ ਪਾਵਾਂਗੇ, ਪਿੱਛੇ ਆਪਾਂ ਉਹਦੀ ਇਕੱਤੀ ਦੀ ਕਟਾਈ ਕਰਨੀ ਆ ਤੇ ਉਹਦੇ ਵਿੱਚ ਜਿਹੜਾ ਮਾਰਜਨ ਲਵਾਂਗੇ ਉਹ ਕਿਵੇਂ ਲਵਾਂਗੇ। ਦੇਖੋ ਜੀ, ਆਹ ਆਪਣੇ ਕੋਲ ਢਾਈ ਮੀਟਰ ਕੱਪੜਾ ਹੈਗਾ। ਇਹਨਾਂ ਦੀ ਵਧੀਆ ਛੇਵੀਂ ਸਲਵਾਰ ਬਣਾਉਣੀ ਆ, ਕੋਈ ਜ਼ਿਆਦਾ ਨਾ ਭਾਰੀ ਹੋਵੇ ਨਾ ਹੌਲੀ ਹੋਵੇ। ਤੇ ਆਪਾਂ ਇੱਕ ਪਹਿਲਾਂ ਬੈਲਟ ਦਾ ਕੱਪੜਾ ਲੈ ਲਾਂਗੇ, ਫਿਰ ਉਤਾਰਦੇ ਹਾਂ। ਬੈਲਟ ਦਾ ਕੱਪੜਾ ਕੱਢਣਾ ਆਪਾਂ ਸਾਢੇ ਸੱਤ ਇੰਚ। ਇੱਦਾਂ ਤੁਸੀਂ ਇੱਦਾਂ ਫੋਲਡ ਕਰ ਲੈਣਾ ਇਹਨੂੰ। ਇਹ ਆਪਣੇ ਕੋਲੇ ਹੁਣ ਥੋੜ੍ਹੀ ਜਿਹੀ ਘਟੂ, ਹਲਕਾ ਜਿਹਾ ਆਪਾਂ ਇਹਦਾ ਜੋੜ ਬਣਾਵਾਂਗੇ। ਇਹ ਆਪਣੇ ਕੋਲੇ ਸਾਰੀ ਟੋਟਲ ਇੱਕ ਹੀ ਆਉਂਦੀ ਆ। ਆਪਾਂ ਬਾਈ ਤਿਆਰ ਕਰਨੀ ਆ, ਕੁਛ ਆਪਾਂ ਮਾਰਜਨ ਦਾ ਰੱਖਾਂਗੇ ਤੇ ਉਸ ਹਿਸਾਬ ਨਾਲ ਆਪਾਂ ਥੋੜ੍ਹਾ ਜਿਹਾ ਇਹਦੇ ਵਿੱਚ ਜੁਆਇਨ ਕਰ ਦਾਂਗੇ। ਇਹ ਬੈਲਟ ਦਾ ਕੱਪੜਾ ਆਪਾਂ ਉਤਾਰ ਕੇ ਇੱਧਰ ਰੱਖ ਲੈਂਦੇ ਹਾਂ। ਹੁਣ ਇਹਨੂੰ ਆਪਾਂ ਕੀ ਕਰਾਂਗੇ, ਡਬਲ ਫੋਲਡ ਕਰ ਲਾਂਗੇ ਕੱਪੜਾ ਪੁੱਠ ਸਿੱਧ ਦੇਖ ਕੇ। ਹੁਣ ਆਪਾਂ ਆਹ ਪੁੱਠਾ ਤੇ ਆਪਾਂ ਆਹ ਚੀਜ਼ ਲੈ ਲੈਣਾ ਕਰਨਾ, ਇਸ ਤਰ੍ਹਾਂ ਡਬਲ ਵਸਾ ਲੈਣਾ ਹੈ ਕੱਪੜਾ। ਖਾਸ ਤੌਰ ਤੇ ਜਦੋਂ ਆਪਾਂ ਕਾਨ ਚੈੱਕ ਕਰਨਾ ਹੋਵੇ ਨਾ ਇੱਕ ਚੀਜ਼ ਦਾ, ਆਹ ਚੀਜ਼ ਦੇਖ ਲਿਆ ਕਰੋ। ਜਦੋਂ ਆਪਾਂ ਇੱਦਾਂ ਵਿਛਾਈ ਤੋਂ ਦੇਖ, ਆਪਣੀ ਜਿਹੜੀ ਆ ਬਾਅਦ ਘਾਟ ਇੱਧਰ ਨਿਕਲਦੀ ਆ, ਆਪਣਾ ਜਮਾ ਬਿਲਕੁਲ ਸਹੀ ਆ ਰਿਹਾ, ਇਹ 'ਚ ਕੋਈ ਬਲ ਬਲੇਵਾ ਨਹੀਂ ਹੈਗਾ। ਇਹਨੂੰ ਤੁਸੀਂ ਇਸ ਤਰ੍ਹਾਂ ਹੀ ਸੈੱਟ ਕਰ ਲਓ।
ਹਲਕਾ ਜਿਹਾ ਮਾਰਜਨ ਇਹ ਕਾਨ ਚ ਆਊਗਾ। ਤੇ ਆਹ ਬਿਲਕੁਲ ਦੇਖੋ ਆਪਣਾ ਬਿਲਕੁਲ ਠੀਕ ਹੈ ਜੀ। ਇਹਨੂੰ ਭਾਵੇਂ ਤੁਸੀਂ ਖਿੱਚ ਕੇ ਕੋਈ ਝੋਲ ਨਹੀਂ ਆਉਂਦੀ। ਦੇਖੋ ਆਪਾਂ ਲਓ, ਬਸ ਇਹ ਕੱਪੜੇ ਨੂੰ ਇੱਦਾਂ ਦੇਖ ਲੈਣਾ ਗਾ। ਤੇ ਹੁਣ ਇਹਦੇ ਵਿੱਚ ਜਿਹੜਾ ਆਪਣੇ ਕੋਲੇ ਸਾਰੀ ਟੋਟਲ ਸਲਵਾਰ ਆਪਾਂ ਛੱਤੀ ਦੀ ਲੰਬਾਈ ਦੀ ਤਿਆਰ ਕਰਨੀ ਹੈ, ਤੇ ਉਹਦਾ ਅੱਗੇ ਆਪਾਂ ਤੁਹਾਨੂੰ ਦੱਸਦੇ ਹਾਂ ਮਾਰਜਨ। ਹੁਣ ਆਪਾਂ ਇਹਦੇ ਵਿੱਚ ਨਾ ਆਪਾਂ ਬਾਰਾਂ ਇੰਚ ਦੇ ਪੌਂਚੇ ਲਵਾਂਗੇ। ਤੁਸੀਂ ਇੱਥੇ ਬਾਰਾਂ ਬਾਰਾਂ ਤੇ ਨਿਸ਼ਾਨੀ ਲਾ ਲੈਣੀ ਆ। ਇੱਧਰੋਂ ਇੱਕ ਸਾਈਡ ਤੋਂ ਕੱਪੜਾ ਇਹ ਬਾਰਾਂ ਬਾਰਾਂ ਦਾ ਲੈ ਲੈਣਾ, ਇੱਥੇ ਤੱਕ ਆਪਾਂ ਫੋਲਡ ਕਰ ਲਾ। ਇਹ ਆਪਣੇ ਪੌਂਚਿਆਂ ਦਾ ਕੱਪੜਾ ਮਿਲ ਗਿਆ ਜੀ। ਹੁਣ ਤੁਸੀਂ ਜਿਹੜੀ ਚੀਜ਼ ਲੈਣੀ ਹੈ ਇੱਧਰੋਂ ਨਿਸ਼ਾਨੀ ਲੈ ਕੇ ਲਿਆਉਣੀ ਆ, ਜਿਹੜੇ ਜੇ ਕੋਈ ਕੱਪੜਾ ਬਚਦਾ ਹੋਇਆ ਆਪਣਾ ਬੰਦ ਪੀਸ ਬੰਨੀਓ ਬਚ ਜੂ, ਇੱਧਰੋਂ ਆਪਾਂ ਲੈ ਲਾਂਗੇ ਇਹਨਾਂ ਦਾ ਮਾਰਜਨ। ਹੁਣ ਆਪਾਂ ਇਹਨਾਂ ਦੀ ਕਰਨੀ ਹੈ ਜੀ ਇਕੱਤੀ, ਤੇ ਆਪਣੇ ਕੋਲ ਟੋਟਲ ਸੱਤੀ ਆ, ਪੰਜ ਦੀ ਆਪਾਂ ਬੈਲਟ ਲਾਤੀ, ਉਹ ਤਿੰਨ ਚਾਰ ਪੰਜ। ਦੇਖੋ ਇਹਦੇ 'ਚ ਡੇਢ ਦਾ ਆਪਾਂ ਮਾਰਜਨ ਲੈ ਲਾਂਗੇ, ਆਪਾਂ ਲਵਾਂਗੇ ਸਾਢੇ ਬੱਤੀ ਤੇ। ਤੇ ਹੁਣ ਆਪਾਂ ਇਹਦੇ ਵਿੱਚ ਸਵਾ ਦੋ ਦੀ ਮੂਰੀ ਲਵਾਂਗੇ। ਤੇ ਹੁਣ ਆਪਣੇ ਕੋਲੇ ਇਹ ਚੀਜ਼ ਇੰਨੀ ਆ, ਸਾਢੇ ਬੱਤੀ ਹੋ ਗਈ। ਦੇਖੋ ਅੱਗੇ ਆਪਾਂ ਇਹਨਾਂ ਦਾ ਮਾਰਜਨ ਲਵਾਂਗੇ ਪੂਰਾ, ਆਪਾਂ ਦਸ ਇੰਚੀ ਪਾ ਦਿਆਂਗੇ, ਚਾਹੇ ਤੁਸੀਂ ਗਿਆਰਾਂ ਰੱਖ ਲਾਂਗੇ। ਆਪਾਂ ਜਿਹੜੀ ਰੇਵ ਕਟਾਈ ਕਰਾਂਗੇ ਉਹਦੇ ਨਾਲ ਆਪਣਾ ਸੈਟਿੰਗ ਹੋ ਜੂ। ਆਪਾਂ ਪੂਰਾ ਰੱਖ ਦਾਂਗੇ ਕਿਉਂਕਿ ਬੈਲਟ ਆਪਾਂ ਕੱਟ ਲਈ ਆ। ਇਧਰਲੇ ਪਾਸੇ ਵੀ ਆਪਾਂ ਇਸ ਤਰ੍ਹਾਂ ਹੀ ਨਾਪਾਂਗੇ, ਸਾਢੇ ਬੱਤੀ ਤੇ ਨਿਸ਼ਾਨੀ ਲਾ ਕੇ। ਆਹ ਬਾਕੀ ਆਪਣਾ ਆਸਣ ਨੂੰ ਪੈ ਜੀ, ਝੋਲੀ ਕਹਿ ਦਿੰਦੇ ਹਾਂ ਜਿਹਨੂੰ ਆਪਾਂ। ਇੱਥੇ ਆਪਾਂ ਫੇਰ ਸਵਾ ਦੋ ਦੀ ਨਿਸ਼ਾਨੀ ਲਾਉਣੀ ਆ। ਹੁਣ ਇਹ ਨਿਸ਼ਾਨੀ ਨੂੰ ਆਪਾਂ ਇੱਦਾਂ ਮੈਚ ਕਰ ਦਿਆਂਗੇ। ਹਾਂ, ਪਹਿਲਾਂ ਆਪਾਂ ਤੁਹਾਨੂੰ ਆਹ ਗੋਡ ਇਹਦਾ ਕੱਪੜਾ ਲਓ ਜੀ, ਆਹ ਆਪਾਂ ਕੁੰਦਿਆਂ ਦਾ ਕੱਪੜਾ ਕੱਢ ਲੈਣਾ, ਫਿਰ ਤੁਹਾਨੂੰ ਦੱਸਦੇ ਆਸਣ ਕੱਢਣਾ। ਦੂਸਰਾ ਕੁੰਦੇ ਇਹਦੇ ਉੱਪਰ ਹੀ ਚੱਕ ਕੇ ਰੱਖ ਲਏ ਨੇ, ਦੋ ਇਹ ਹੋ ਗਏ, ਦੋ ਆਪਣੇ ਕੋਲੇ ਆਹ ਨੀਚੇ ਵਾਲੇ ਹੋ ਗਏ ਦੇਖੋ। ਤੇ ਹੁਣ ਆਪਾਂ ਇਹ ਚਾਰੇ ਕੁੰਦਿਆਂ ਨੂੰ ਇੱਕੋ ਜਿਹਾ ਬਰਾਬਰ ਕਰਕੇ ਇੱਥੇ ਰੱਖ ਲੈਣਾ ਗਾ। ਤੇ ਮੈਂ ਇਹਦੀ ਜਿਹੜੀ ਕੋਈ ਬਾਅਦ ਘਾਟ ਹੋਈ ਉਹ ਆਪਾਂ ਬਾਅਦ 'ਚ ਸੈਟਿੰਗ ਕਰ ਦਾਂਗੇ। ਇਹਨਾਂ ਨੂੰ ਆਪਾਂ ਕੰਨੀਆਂ ਨਾਲ ਕੰਨੀਆਂ ਮਿਲਾ ਦੇਣੀਆਂ ਨੇ ਸਹੀ ਕਰਕੇ। ਤੇ ਹੁਣ ਆਪਾਂ ਇੱਥੇ ਰੱਖ ਲਾਂਗੇ ਇਹਨਾਂ ਦਾ ਆਸਣ।
ਸਾਢੇ ਨੌ ਦੇ ਹਿਸਾਬ ਨਾਲ ਆਪਾਂ ਇੱਥੋਂ ਇੱਥੇ ਤੱਕ ਆਪਾਂ ਇਹਦੇ ਆਹ ਕਟਾਈ ਕਰਦੇ ਹਾਂ। ਲਓ ਜੀ, ਹੁਣ ਆਪਾਂ ਇਹਨਾਂ ਦਾ ਆਸਣ ਕੱਟ ਕੇ ਦਿਖਾਉਣਾ ਤੁਹਾਨੂੰ। ਜਿਹੜੀ ਕੋਈ ਬਾਤ ਘੱਟ ਹੋਈ ਨਾ, ਇੱਥੋਂ ਲੈ ਕੇ ਸ਼ੁਰੂ ਕਰ ਲਿਓ ਤੁਸੀਂ। ਹਲਕੀ ਹਲਕੀ ਤਿਰਛੀ ਤਿਰਛੀ ਆਪਾਂ ਕਾਟ ਬਣਾ ਲਵਾਂਗੇ, ਕਿਉਂਕਿ ਇਹ ਕੁੰਦਿਆਂ ਦੀ ਚੌੜਾਈ ਘੱਟ ਹੈ, ਇਹ 'ਚ ਆਪਾਂ ਕਾਟ ਘੱਟ ਬਣਾਵਾਂਗੇ। ਜਦੋਂ ਆਪਾਂ ਫੁੱਲ ਲੈਂਥ 'ਚ ਪੂਰੇ ਜੋ 'ਚ ਲਾਏ ਹੁੰਦੇ ਆ ਪੂਰੇ ਘੇਰੇ 'ਚ, ਉਦੋਂ ਆਪਾਂ ਨੂੰ ਕੱਟ ਵੱਧ ਪਾਉਣੀ ਪੈਂਦੀ ਹੈ। ਲਓ ਜੀ, ਹੁਣ ਤੁਹਾਨੂੰ ਦੱਸਦੇ ਆਪਾਂ ਲਾਈਨਿੰਗ ਦਾ ਇਹਦੇ ਬਾਅਦ 'ਚ। ਮਾਰ ਲਈ ਆ, ਪ੍ਰੈਸ ਮਾਰ ਲਈ ਇਹਦੇ ਵਿੱਚ। ਇਹਨੂੰ ਵੀ ਤੁਸੀਂ ਡਬਲ ਫੋਲਡ ਕਰ ਲੈਣਾ ਇੱਦਾਂ। ਦੇਖੋ, ਆਹ ਆਪਾਂ ਇੱਦਾਂ ਡਬਲ ਫੋਲਡ ਕਰ ਲਿਆ ਇਹਨੂੰ, ਡਬਲ ਫੋਲਡ ਕਰਕੇ ਇੱਦਾਂ ਰੱਖ ਲੈਣਾ ਤੇ ਇਹਨੂੰ ਇੱਦਾਂ ਵਿਛਾ ਲੈਣਾ ਸਾਰੀ ਨੂੰ ਖੋਲ ਕੇ। ਇਹਨੂੰ ਨਾ ਸੈਟਿੰਗ ਕਰ ਲੈਣੀ, ਇਹਦੇ ਸਾਰੇ ਬਲਬਲੇ ਮੈਂ ਕੱਢ ਲੈਣੇ ਆ। ਆਪਾਂ ਦੇਖਦੇ ਹਾਂ ਇਹਦੇ ਕਿਵੇਂ ਕਿਵੇਂ ਪਾਰਟ ਤੁਹਾਨੂੰ ਨਿਕਲਣਗੇ, ਉਵੇਂ ਮੈਂ ਤੁਹਾਨੂੰ ਦੱਸਾਂਗੀ। ਚਾਹੇ ਇੱਕ ਪਾਰਟ ਲੈ ਲਓ ਤੁਸੀਂ, ਚਾਹੇ ਦੋ ਪਾਰਟ ਲੈ ਲਓ, ਇਹ ਕੋਈ ਚੱਕਰ ਨਹੀਂ। ਜਦੋਂ ਆਪਣਾ ਤਿਲਕਣਾ ਕੱਪੜਾ ਹੁੰਦਾ, ਆਪਾਂ ਇੱਕ ਪਾਰਟ ਵੀ ਚੱਕ ਲੈਂਦੇ ਹੁੰਦੇ ਹਾਂ। ਇਹਨੂੰ ਤੁਸੀਂ ਨਾ ਇੱਧਰ ਖੁੱਲ ਜਿਹੜਾ ਪਾਸਾ ਖੁੱਲ੍ਹਾ ਉੱਧਰੋਂ ਨਾਪਣਾ ਗਾ, ਬੰਦ ਪਾਸਾ ਉੱਧਰ ਸੱਟ ਲਿਓ। ਤੇ ਇਹਨੂੰ ਆਪਾਂ ਐਂ ਕਰਕੇ ਤੁਸੀਂ ਬਿਲਕੁਲ ਐਦਾਂ ਕਰ ਲੈਣਾ ਇਹ ਤੇ, ਕਿਉਂ ਕੰਨੀਆਂ ਕੁੰਨੀਆਂ ਇਹਨਾਂ ਦੀਆਂ ਮਾੜੀਆਂ ਚੜ੍ਹਦੀਆਂ ਹੁੰਦੀਆਂ ਨੇਗੀਆਂ, ਲਾਈਨਿੰਗ ਦੀ ਕੰਨੀ ਛੱਡ ਦਿਓ ਤੁਸੀਂ। ਜੇ ਆਹ ਕੱਪੜੇ ਦੀ ਵੀ ਚੜ੍ਹਦੀ ਹੁੰਦੀ ਤਾਂ ਵੀ ਕੱਟ ਦਿਆ ਕਰੋ, ਉਹ ਨਹੀਂ ਉਹ ਛੱਡ ਵੀ ਦਿਓ ਲਾਈਨਿੰਗ ਦੀ ਕੰਨੀ, ਕੋਈ ਗੱਲ ਨਹੀਂ। ਇਹ ਫਿਰ ਖਿੱਚ ਮਾਰਨ ਲੱਗ ਜਾਂਦੀਆਂ ਨੇ ਬਾਅਦ ਚ ਕੰਨੀਆਂ ਇਹਦੀਆਂ ਕੱਪੜੇ ਦੀਆਂ ਵੀ ਤੇ ਇੱਧਰ ਲਾਈਨਿੰਗ ਵਾਲੀਆਂ ਵੀ। ਹਾਂਜੀ, ਇਹ ਜੇਕਰ ਤੁਸੀਂ ਇੱਧਰ ਦੂਸਰਾ ਪੀਸ ਧਰਨਾ ਤਾਂ ਧਰ ਵੀ ਸਕਦੇ ਹੋ। ਮੈਂ ਤੁਹਾਨੂੰ ਇਹ ਤਰੀਕਾ ਦੱਸੂ ਜਿਵੇਂ ਮੈਂ ਕੱਢਦੀ ਹਾਂ ਇੱਦਾਂ ਲਾਈਨਿੰਗ ਦਾ। ਤੁਸੀਂ ਇੱਧਰ ਡਬਲ ਕਰਕੇ ਰੱਖ ਵੀ ਸਕਦੇ ਹੋ ਤੇ ਉਹ ਤਰੀਕਾ ਵੀ ਤੁਹਾਨੂੰ ਮੈਂ ਅਗਲੀ ਵੀਡੀਓ 'ਚ ਦੱਸੂ, ਪਰ ਆਪਾਂ ਇਹਦਾ ਇਹ ਤਰੀਕਾ ਅੱਜ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਬਿਲਕੁਲ ਬਰਾਬਰ ਬਰਾਬਰ ਕੱਟ ਲਿਓ। ਇੱਧਰੋਂ ਹਲਕਾ ਜਿਹਾ ਇੱਕ ਪੈਰ ਦਾ ਮਾਰਜਨ ਦੀ ਵੱਧ ਲੈਣੀ ਹੈ ਬਸ, ਕਿਉਂ ਝੋਲੀ ਤੇ ਆਪਾਂ ਫਿਰ ਅੰਡਰਗਰਾਉਂਡ ਸਿਲਾਈ ਕਰਦੇ ਹਾਂ। ਤੇ ਇੱਧਰੋਂ ਤੁਸੀਂ ਸਾਰੀ ਆਹ ਬਾਤ ਘੱਟ ਗਈ ਜਿਹੜੀ, ਇਹਦੀ ਵੀ ਕਟਿੰਗ ਕਰਕੇ, ਦੇਖੋ ਇਹ ਚੜੀ ਹੋਈ ਹੈ ਮਾੜੀ ਜਿਹੀ ਕੰਨੀ, ਬਾਕੀ ਸਹੀ ਆਈ ਹੈ ਸਾਰੀ ਕੰਨੀ।
ਦੇਖੋ ਜੀ, ਆਪਣਾ ਆਹ ਪਾਰਟ ਉਤਰੇ ਆਪਣੇ। ਤੇ ਹੁਣ ਤੁਸੀਂ ਕੀ ਕਰਨਾ ਜੀ, ਆਹ ਪਾਰਟ ਨੂੰ ਆਪਾਂ ਇਸ ਪਾਰਟ ਦੇ ਉੱਪਰ ਰੱਖ ਲੈਣਾ। ਇੱਦਾਂ ਲਾਈਨਿੰਗ ਦਾ ਹੀ ਪਾਰਟ ਚੱਕ ਲਓ ਤੁਸੀਂ, ਤੁਹਾਨੂੰ ਕੋਈ ਦਿੱਕਤ ਨਹੀਂ ਆਊਗੀ, ਤਾਂ ਜੋ ਆਪਣਾ ਕੱਪੜਾ ਖਰਾਬ ਨਾ ਹੋਵੇ। ਆਹ ਆਪਾਂ ਇਸ ਪਾਰਟ ਦੇ ਉੱਪਰ ਇਹ ਪਾਰਟ ਰੱਖ ਲਿਆ ਲਾਈਨਿੰਗ ਦੇ ਚੱਕ ਕੇ, ਚਾਹੇ ਤੁਸੀਂ ਕੱਪੜੇ ਦਾ ਵੀ ਰੱਖ ਸਕਦੇ ਹੋ, ਕਿਉਂ ਜ਼ਿਆਦਾ ਤਿਲਕਣ ਵਾਲਾ ਕੱਪੜਾ ਹੁੰਦਾ, ਕਿਉਂਕਿ ਇਹ ਰੱਖਣਾ ਆਪਾਂ ਨੂੰ ਸੌਖਾ ਹੋ ਜਾਂਦਾ ਹੈ। ਹੁਣ ਇਹਦੇ ਮੁਤਾਬਕ ਆਪਾਂ ਸਾਰਾ ਕੱਪੜਾ ਇਸ ਤਰ੍ਹਾਂ ਕਰ ਲਾਂਗੇ। ਇਹ ਆਪਾਂ ਚਾ- ਆਪਣੇ ਚਾਰੇ ਕੁੰਡੇ ਉਤਰੇ। ਆਹ ਜਿਹੜੀ ਹਲਕੀ ਫੁਲਕੀ ਜਿਹੀ ਕਾਟ ਸੀ ਆਪਾਂ ਲਾ ਰਹੇ ਹਾਂ ਬਾਅਦ ਕਾਟ। ਲਓ ਜੀ, ਇਹ ਆਪਣੇ ਚਾਰੇ ਪੀਸ ਇਹ ਉਤਰੇ। ਹੁਣ ਆਪਾਂ ਦੇਖਦੇ ਹਾਂ ਇਹਦੇ ਵਿੱਚ। ਦੇਖੋ ਜੀ, ਜਿਹੜਾ ਆਪਾਂ ਪੌਂਚਿਆਂ ਨੂੰ ਕੱਪੜਾ ਉਤਾਰ ਕੇ ਰੱਖਿਆ ਸੀਗਾ, ਉਹਦਾ ਵੀ ਆਪਾਂ ਬੰਦ ਪੀਸ ਬੰਨਿਓ ਸਾੜ ਦਿਆਂਗੇ। ਆਪਾਂ ਮੂਹਰੀਆਂ 'ਚ ਯੂਜ਼ ਕਰਾਂਗੇ ਉਹ ਕੱਪੜਾ, ਨਾਲੇ ਆਪਾਂ ਕਰਾਂਗੇ ਬੈਲਟ 'ਚ ਜਿਹੜਾ ਮਾੜਾ ਮੋਟਾ ਜੁਆਇੰਟ ਲੱਗਣਾ ਗਾ। ਤੇ ਇਹਦੇ ਵੀ ਆਪਾਂ ਸਾਢੇ ਬੱਤੀ ਦੀ ਪਾਰਟ ਲਾ ਲਾਵਾਂਗੇ। ਇੱਧਰੋਂ ਵੀ ਆਪਾਂ ਸਾਢੇ ਬੱਤੀ ਵੀ ਲੈਣਾ। ਇਹ ਆਪਣਾ ਕਟਾਈ ਤੋਂ ਉਦੋਂ ਹਜੇ ਰਹਿੰਦਾ ਸੀ, ਆਪਾਂ ਕੁੰਦੇ ਕੱਟ ਲਏ ਸੀ ਪਹਿਲਾਂ। ਇਹ ਆਪਾਂ ਸਾਈਡ ਤੋਂ ਕੱਪੜਾ ਜਿਹੜਾ ਲਾਉਣਾ ਸੀ, ਹੁਣ ਆਪਾਂ ਇਹ ਵੀ ਲੈਣੀ ਤਾਂ ਸਮਝੋ ਤੁਸੀਂ ਅੱਗੇ ਥੋੜਾ ਕਸਿਆ ਹੁੰਦਾ ਹੈਗਾ। ਇਹ 'ਚ ਕੀ ਦਿੱਕਤ ਨੇ ਉਹਦੇ ਤਾਂ ਆਪਾਂ ਨਾ ਇਹਦੀ ਆਪਾਂ ਦਿੱਕਤ, ਜਿਵੇਂ ਆਪਾਂ ਇੱਕ ਪੀਸ ਰੱਖ ਲਿਆ ਇਹਦੇ ਬਰਾਬਰ। ਲਓ ਜੀ, ਇਹ ਆਪਣਾ ਇੰਨਾ ਕੁ ਆਪਾਂ ਪੈਰ ਪੈਰ ਦਾ ਹਲਕਾ ਹਲਕਾ ਦੋਨੇ ਪਾਸੇ ਤੋਂ ਇਹਦੀ ਲੰਬਾਈ 'ਚ ਮਾਰਜਨ ਵੱਧ ਲੈਣਾ। ਇਸ ਤਰ੍ਹਾਂ ਹੀ ਪੈਰ ਪੈਰ ਦਾ ਆਪਾਂ ਮਾਰਜਨ ਇਧਰੋਂ ਵੱਧ ਲੈਣਾ ਗਾ। ਇਹ ਫੇਰ ਨਾ ਇਹਦਾ ਮਾੜਾ ਮੋਟਾ ਹਲਕਾ ਜਿਹਾ ਆਪਾਂ ਇਹਦੇ ਵਿੱਚ ਢਿੱਲਾ ਰੱਖਾਂਗੇ ਕੱਪੜਾ ਪੌਂਚੇ ਵਾਲੇ 'ਚ, ਤਾਂ ਜੋ ਆਪਣੀ ਸਲਵਾਰ ਦਾ ਪੌਂਚੇ ਕੋਲੋਂ ਕਦੇ ਖਿੱਚ ਨਾ ਮਾਰੇ, ਵੀ ਉੱਪਰਲਾ ਕੱਪੜਾ ਡਿੱਗਦਾ ਰਹੇ, ਲਾਈਨਿੰਗ ਆਪਣੀ ਕਸੀ ਰਹੇ। ਇਹ 'ਚ ਇੱਕ ਇੱਕ ਪੈਰ ਦਾ ਦੋਨੇ ਪਾਸੇ ਆਪਾਂ ਮਾਰਜਨ ਛੱਡਾਂਗੇ ਤੇ ਫੇਰ ਆਪਣੀ ਸਲਵਾਰ ਕਦੇ ਵੀ ਲਾਈਨਿੰਗ ਖਿੱਚ ਨਹੀਂ ਮਾਰੂਗੀ ਜੀ। ਹੁਣ ਜਿਹੜੀ ਆਹ ਬਾਜ ਘਾਟ ਆ, ਇਹਨੂੰ ਆਪਾਂ ਸਹੀ ਕਰ ਦਿੰਦੇ ਹਾਂ।
ਬਸ ਇਹਨੂੰ ਵਸਾ ਕੇ ਇਹਦੇ ਬਰਾਬਰ ਹੀ ਆ ਆਪਾਂ ਕੰਨੀ ਕੰਨੀ ਦੇ ਹਿਸਾਬ ਨਾਲ ਆਪਾਂ ਉਤਾਰ ਰਹੇ ਹੁੰਦੇ ਕੱਪੜਾ ਪਿਆ ਇਹਨਾਂ ਦਾ। ਤਾਂ ਇਹ ਦੋਨੇ ਥਾਵੇਂ ਪੈਰ ਪੈਰ ਦਾ ਮਾਰਜਨ ਇਹਨਾਂ 'ਚ, ਇਹ 'ਚ ਵੱਧ ਹੋ ਜਾਊਗਾ। ਆ ਵੀ ਆਪਾਂ ਸੈਟਿੰਗ ਕਰ ਦਿਆਂਗੇ ਤੇ ਇਧਰੋਂ ਆਪਾਂ ਜਿਹੜਾ ਜੁਆਇੰਟ ਹੈ ਇਹਦਾ ਇਹ ਖੋਲ ਦਿਆਂਗੇ। ਇਹ ਦੋਨੇ ਪੌਂਚਿਆਂ ਦਾ ਕੱਪੜਾ ਹੋ ਗਿਆ ਹੁਣ ਆਪਣੇ ਕੋਲ। ਇਹ ਹੋ ਗਿਆ ਆਪਣੇ ਕੋਲ ਇਹਨਾਂ ਦੇ ਕੁੰਦੇ ਦਾ। ਹੁਣ ਆਪਣੇ ਕੋਲ ਰਹਿ ਗਿਆ ਜੀ ਬੈਲਟ ਦਾ ਕੱਪੜਾ ਉਤਾਰਨ ਲਈ। ਹੁਣ ਬੈਲਟ ਤੁਸੀਂ ਜਿਹਦਾ ਪੂਰੀ ਉਹਦੇ ਤੱਕ ਲਾਈਨਿੰਗ ਲਾਉਣੀ ਆ ਨੇਫੇ ਤੱਕ, ਤਾਂ ਵੀ ਆਪਣਾ ਵਧੀਆ ਸਰੂ ਜੀ। ਜੇ ਆਪਾਂ ਘੱਟ ਲਾਉਣੀ ਹੋਵੇ, ਕਈ ਵਾਰ ਨੇਫਾ ਛੱਡ ਲੈਂਦੇ ਨੇ, ਪਰ ਨੇਫੇ 'ਚ ਵੀ ਸਾਰੇ ਲਾ ਦਿਆ ਕਰੋ, ਕਿਉਂਕਿ ਉਹਦੀ ਸਟਿਚਿੰਗ ਦਾ ਵੀ ਆਪਾਂ ਤੁਹਾਨੂੰ ਦੱਸਾਂਗੇ ਵੀ ਸਾਰੀ ਲਾਉਣ ਤੇ ਦਾ ਨਹੀਂ। ਕਈ ਵਾਰ ਇੰਨਾ ਕੱਪੜਾ ਆਪਣਾ ਉਹ ਹਲਕਾ ਪਤਲਾ ਹੁੰਦਾ, ਨੇਫੇ ਕੋਲੋਂ ਛੇਤੀ ਫਟਣ ਲੱਗ ਜਾਂਦਾ ਗਾ। ਹੁਣ ਇਹ ਆਪਾਂ ਉਹ 'ਚ ਲਾਈਨਿੰਗ ਯੂਜ ਕਰ ਲਾਂਗੇ ਜੀ ਆਪਣੀ ਬੈਲਟ 'ਚ, ਘੱਟ ਵੱਧ ਕੱਢ ਕੇ ਇਹਦੀ ਸਾਰੀ। ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਧੰਨਵਾਦ। ਇਹ ਬੈਲਟ ਦਾ ਕੱਪੜਾ ਆਪਣੇ ਕੋਲ ਜੀ। ਓਕੇ।